ਇੱਕ ਗੱਲ ਹੋਰ ਆਪਾਂ ਮੰਨਦੇ ਆ ਵੀ ਮੰਨ ਕੇ ਚੱਲ ਜੇ ਪੱਕੀ ਕਰਨੀ ਆ ਵੀ ਇਕੱਲੀ ਸਾਈਡਾਂ ਤੋਂ ਕਰ ਦੋ ਪੱਕੀ, ਇਹ ਥੱਲੋਂ ਮੰਨ ਕੇ ਚੱਲ ਥੱਲੜੀ ਫਰਸ਼ ਕਾਗਜ਼ ਪਾ ਕੇ ਨਾ ਥੱਲੜੀ ਫਰਸ਼ ਵੀ ਇਹਨਾਂ ਨੇ ਪੱਕੀ। ਦੋਸਤੋ, ਬਠਿੰਡੇ ਖੜ੍ਹੇ ਆ ਨਹਿਰ ਦੇ ਨਾਲ। ਤੁਹਾਨੂੰ ਨਹਿਰ ਬਾਰੇ ਦੱਸ ਦਈਏ, ਨਹਿਰ ਪੱਕੀ ਹੋਣ ਦੇ ਜਿਹੜੇ ਨੁਕਸਾਨ ਹੋਏ ਆ ਤੇ ਜਿਹੜੇ ਕੱਚੀ ਨਹਿਰ ਸੀਗੇ ਉਹਦੇ ਕੀ ਕੀ ਫਾਇਦੇ ਸੀ, ਜਿਹੜੇ ਪੱਕੀ ਹੋਈ ਆ ਇਹਦੇ ਨੁਕਸਾਨ ਕਿਹੜੇ ਕਿਹੜੇ ਆ, ਉਹ ਤੁਹਾਨੂੰ ਦੱਸਦੇ ਆ। ਤੇ ਆ ਜਮਾਂ ਬਠਿੰਡੇ ਸ਼ਹਿਰ ਦੇ ਨਾਲ ਨਾਲ ਆ ਗਈ ਸੜਕ। ਤੇ ਆਹ ਤੁਹਾਨੂੰ ਦਿਖਾ ਦਈਏ, ਨਹਿਰ ਦੇ ਨਾਲ ਤਿੰਨ ਨਲਕੇ ਲੱਗੇ ਹੋਏ ਆ। ਕਿਸੇ ਟਾਈਮ ਨਾ ਇੱਥੇ ਮੰਨ ਕੇ ਚੱਲ ਪਾਣੀ ਭਰਨ ਵਾਸਤੇ ਮੰਨ ਕੇ ਚੱਲੋ ਘੱਟੋ ਘੱਟ 5-7 ਮਿੰਟ ਵੇਟ ਕਰਨੀ ਪੈਂਦੀ ਸੀ, ਇੰਨਾ ਰਸ਼ ਹੁੰਦਾ ਸੀਗਾ। ਤੇ ਆਹ ਨਲਕੇ ਨਾ ਖਾਲੀ ਪਏ ਆ ਜਮਾਂ।
ਚੱਲਦੇ।
ਤੇ ਇਹਦਾ ਤੁਹਾਨੂੰ ਇਹੀ ਪੱਕੀ ਨਹਿਰ ਹੋਣ ਤੋਂ ਬਾਅਦ ਤੇ ਇਹ ਨਲਕੇ ਐਂ ਵੀ ਨਹੀਂ ਹੈਗਾ ਵੀ ਚੱਲਦੇ ਨਹੀਂ ਹੈਗੇ, ਤਿੰਨੇ ਨਲਕੇ ਚੱਲਦੇ ਆ। ਆਹ ਤੁਹਾਨੂੰ ਚਲਾ ਕੇ ਦਿਖਾ ਦਈਏ, ਤਿੰਨੇ ਨਲਕੇ ਚੱਲਦੇ ਆ। ਆਹ ਦੇਖੋ, ਪਰ ਲੋਕ ਹੁਣ ਪਾਣੀ ਭਰਦੇ ਨਹੀਂ ਹੈਗੇ ਇੱਥੋਂ। ਆਹ ਵੀ ਤੁਹਾਨੂੰ ਚਲਾ ਕੇ ਦਿਖਾ ਦਈਏ। ਤੁਹਾਨੂੰ ਦੱਸਦੇ ਹੁਣ ਪਾਣੀ ਦਾ ਨੱਪੀ, ਪਹਿਲਾਂ ਪਾਣੀ ਪੀਤਾ ਹੈ ਤੂੰ ਬਹੁਤ ਵਾਰੀ।
ਪਹਿਲਾਂ ਠੰਡਾ ਹੁੰਦਾ ਸੀ।
ਪਹਿਲਾਂ ਪਾਣੀ ਪੂਰਾ ਠੰਡਾ ਹੁੰਦਾ ਸੀ, ਪਾਣੀ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਸੀਗਾ, ਵੀ ਸਾਰੇ ਲੋਕ ਇੱਥੋਂ ਪਾਣੀ ਲੈ ਕੇ ਜਾਂਦੇ ਹੁੰਦੇ ਸੀਗੇ। ਜਦੋਂ ਨਹਿਰ ਪੱਕੀ ਹੋ ਗਈ, ਨਹਿਰ ਪੱਕੀ ਹੋਣ ਤੋਂ ਬਾਅਦ ਆਹ ਨਲਕਿਆਂ ਦੇ ਪਾਣੀ ਦੇ ਟੇਸਟ ਦਾ ਫਰਕ ਪੈ ਗਿਆ।
ਉੱਥੋਂ ਭਰਨ ਲੱਗ ਗਏ।
ਹਾਂ, ਉਧਰ ਉਹਨਾਂ ਨੇ ਉਹ ਪਰਲੀ ਸਾਈਡ RO system ਲਾਤਾ, ਪਰਲੀ ਸਾਈਡ ਟੈਂਕੀ ਲੱਗੀ ਹੋਈ ਆ, ਸਾਰੇ ਲੋਕ ਹੁਣ ਉੱਥੋਂ ਪਾਣੀ ਲੈ ਕੇ ਜਾਂਦੇ ਆ। ਉਹ ਸੀ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਆਹ ਤਿੰਨੇ ਨਲਕੇ ਖਾਲੀ ਪਏ ਆ। ਕਿਤੇ ਕੁਦਰਤ ਦਾ ਬਣਾਇਆ ਹੋਇਆ ਪਾਣੀ ਲੋਕ ਪੀਂਦੇ ਸੀਗੇ। ਤੇ ਜਦੋਂ ਦੀ ਨਹਿਰ ਪੱਕੀ ਹੋਈ ਆ ਨਾ, ਪੱਕੀ ਹੋਣ ਤੋਂ ਬਾਅਦ ਆਹ ਤਿੰਨੇ ਨਲਕਿਆਂ ਦਾ ਪਾਣੀ ਦਾ ਟੇਸਟ ਦਾ ਫਰਕ ਪੈ ਗਿਆ। ਤੇ ਪਾਣੀ ਠੰਡਾ ਵੀ ਬਹੁਤ ਹੁੰਦਾ ਸੀ ਪਹਿਲਾਂ, ਤੇ ਪਾਣੀ ਹੁਣ ਓਨਾ ਠੰਡਾ ਵੀ ਨਹੀਂ ਹੈਗਾ ਜਿੰਨਾ ਪਹਿਲਾਂ ਹੁੰਦਾ ਸੀਗਾ। ਤੇ ਹੁਣ ਪੱਕੀਆਂ ਨਹਿਰਾਂ ਕਰੀ ਤਾਂ ਜਾਂਦੀ ਹੈ ਗੌਰਮੈਂਟ ਯਾਰ, ਪੱਕੀਆਂ ਨਹਿਰਾਂ ਦੇ ਨੁਕਸਾਨ ਵੀ ਬਹੁਤ ਨੇ। ਤੇ ਇੰਨਾ ਹੁਣ ਪਾਣੀ ਵਧੀਆ ਹੁੰਦਾ ਸੀਗਾ, ਇੰਨੇ ਜੀਵ ਜੰਤੂ ਆ।
ਦੂਜੇ ਲੋਟ ਪੱਕੀਆਂ ਕਰਦੇ ਤਾਂ ਜਮੀ ਦੂਜਾ ਕੰਮ ਹੀ ਕਰਦੇ।
ਚੱਲ ਐਂ ਇੱਕ ਗੱਲ ਹੋਰ ਆਪਾਂ ਮੰਨਦੇ ਆ ਵੀ ਮੰਨ ਕੇ ਚੱਲ ਜੇ ਪੱਕੀ ਕਰਨੀ ਆ ਵੀ ਇਕੱਲੀ ਸਾਈਡਾਂ ਤੋਂ ਕਰ ਦੋ ਪੱਕੀ, ਇਹ ਥੱਲੋਂ ਮੰਨ ਕੇ ਚੱਲ ਥੱਲੜੀ ਫਰਸ਼ ਕਾਗਜ਼ ਪਾ ਕੇ ਨਾ ਥੱਲੜੀ ਫਰਸ਼ ਵੀ ਇਹਨਾਂ ਨੇ ਪੱਕੀ ਕਰੀ ਹੋਈ ਆ, ਵੀ ਕਿਸੇ ਪਾਸੇ ਹੋਰ ਮੰਨ ਲਾ ਸਾਈਡ ਦੇ ਸਿਮ ਕੇ ਪਾਣੀ ਮੰਨ ਕੇ ਚੱਲ, ਜਿਵੇਂ ਆਪਾਂ ਮੋਟਰਾਂ ਪਹਿਲਾਂ ਉੱਤੇ ਹੀ ਲੱਗੀਆਂ ਹੁੰਦੀਆਂ ਸੀ, ਉਹ ਇਹੀ ਕਾਰਨ ਹੁੰਦਾ ਸੀਗਾ। ਤੇ ਆਹ ਤੁਸੀਂ ਦੇਖ ਲਓ, ਤਿੰਨ ਨਲਕੇ ਆ। ਤੇ ਕਿਸੇ ਟਾਈਮ ਮੰਨ ਕੇ ਚੱਲ ਬਾਹਲਾ ਟਾਈਮ ਨਹਿਰ ਪੱਕੀ ਨੂੰ ਥੋੜ੍ਹਾ ਟਾਈਮ ਹੀ ਹੋਇਆ ਹੋਈ ਨੂੰ, ਬਾਹਲਾ ਟਾਈਮ ਵੀ ਨਹੀਂ ਹੋਇਆ ਹੈਗਾ। ਤੇ ਆਹ ਤਿੰਨੇ ਨਲਕੇ ਖਾਲੀ ਪਏ ਆ। ਨਹੀਂ ਇੱਥੇ ਇੰਨਾ ਰਸ਼ ਹੁੰਦਾ ਸੀ ਨਾ, ਗੱਲਾਂ ਹੀ ਛੱਡ ਦੇ ਆਹ ਤਿੰਨੇ ਨਲਕਿਆਂ ਤੇ। ਹੁਣ ਦੇਖ ਲਓ, ਕੋਈ ਪਾਣੀ ਨਹੀਂ ਇਹਨਾਂ ਤੋਂ ਭਰਨ ਆਉਂਦਾ ਤੇ ਤਿੰਨੇ ਨਲਕੇ ਚੱਲਦੇ ਆ।
ਦੋਸਤੋ, ਮੈਂ ਆਪਣੀ ਵੀਡੀਓ ਵਧੀਆ ਤੁਹਾਨੂੰ ਲੱਗਦੀਆਂ ਨੇ ਨਾ, ਤੇ ਸ਼ੇਅਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕੋਈ ਤੁਹਾਨੂੰ ਅੱਗੇ ਤੋਂ ਕੋਈ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ।